ਪੰਜਾਬ ਦੇ ਨਾਲ ਜਿਹੜਾ ਰਿਸ਼ਤਾ ਜਿਵੇਂ ਉਹਨਾਂ ਦਾ ਬਣ ਗਿਆ, ਉਹਦੇ ਬਾਰੇ ਉਹਨਾਂ ਨੂੰ ਵਿਚਾਰ ਕਰਨ ਦੀ ਲੋੜ ਹੈ। ਦੇਖੋ, ਮੁਆਫੀ ਤਾਂ ਦੇ ਹੀ ਦੇਣੀ ਚਾਹੀਦੀ ਹੈ, ਉਹਨਾਂ ਨੂੰ ਵੀ ਸੋਚਣਾ ਚਾਹੀਦਾ।
ਤੁਸੀਂ ਹੱਕ ਚੋਂ ਵੀ ਲੋਕ ਮੁਆਫੀ ਦੇ ਦੇਣ?
ਮੈਂ ਚਾਹੁੰਦਾ ਕਿ ਦੇਖੋ ਜੀ, ਅਸੀਂ ਜਿਹੜੇ ਆ ਨਾ, ਸਾਡੇ ਜਿਹੜੀ ਪੰਜਾਬੀ, ਫਿਰ ਅਸੀਂ ਸਿੱਖ, ਜੇ ਮਾਨ ਸਾਹਿਬ ਸਹੀ ਤਰੀਕੇ ਨਾਲ ਮਾਫੀ ਮੰਗਦੇ ਤੇ ਸਹੀ ਟਾਈਮ ਤੇ ਮੰਗਦੇ ਤਾਂ ਉਹਨਾਂ ਨੂੰ ਮੁਆਫੀ ਦੇ ਦੇਣੀ ਚਾਹੀਦੀ।
ਮਤਲਬ ਅੱਜ ਇਹ ਗੱਲ ਉਹਨਾਂ ਤੇ ਇਹ ਢੁਕੂਗੀ ਫਿਰ ਗੱਲ ਕਿ ਨਹੀਂ ਢੁਕੂਗੀ ਕਿ ਦੇਰ ਆਏ ਦਰੁਸਤ ਆਏ, ਜਿਵੇਂ ਆਪਣੇ ਅਕਸਰ ਹੀ ਕਿਹਾ
ਨਹੀਂ, ਮੈਨੂੰ ਲੱਗਦਾ ਹਰ ਬੰਦਾ ਦੇਰ ਆਇਆ ਜਿਹੜਾ ਉਹ ਦਰੁਸਤ ਆਇਆ ਨਹੀਂ ਹੁੰਦਾ, ਦੇਰ ਦੇਰ ਹੀ ਹੁੰਦੀ ਆ, ਹਨਾ?
ਠੀਕ ਹੈ।
ਕਈ ਵਾਰੀ ਕੀ ਹੁੰਦਾ ਕਿ ਉਹ ਜਦੋਂ ਕਹਿੰਦੇ ਹੁੰਦੇ ਆ ਵੀ ਜੇ ਹੁਣ ਮਤਲਬ ਕੋਈ ਬੰਦੇ ਨੂੰ ਤੁਸੀਂ ਕਹਿ ਰਹੇ ਹੋ ਕਿ ਆਹ ਬੰਦਾ ਯਾਰ ਜਿਹੜਾ ਨਾ, ਇਹਨੂੰ ਫਲਾਨੀ ਚੀਜ਼ ਦੀ ਲੋੜ ਆ, ਜੇ ਟਾਈਮ ਸਿਰ ਨਾ ਮਿਲੀ ਤਾਂ ਇਹ ਮਰ ਜਾਊਗਾ, ਤੇ ਕੋਈ ਬੰਦਾ ਉਹਦੇ ਮਰਨ ਤੋਂ ਬਾਅਦ ਆ ਜੇ, ਉਹਨੂੰ ਤਾਂ ਨਹੀਂ ਨਾ ਅਸੀਂ ਕਹਿ ਸਕਦੇ ਕਿ ਦੇਰ ਆਇਆ ਤੇ ਦਰੁਸਤ ਆਇਆ, ਕਿਉਂਕਿ ਉਹ ਤਾਂ ਮਰ ਗਿਆ।